ਰੇਡੀਓ ਤੇ ਸਵੇਰੇ ਸਵੇਰੇ ਇੱਕ ਭਜਨ ਸੁਣਨ ਨੂੰ ਮਿਲਿਆ। ਉਹ ਭਜਨ ਦੇ ਵਿੱਚ ਉਹ ਗਾਉਣ ਵਾਲੇ ਨੇ ਕਿਹਾ, "शिव शंकर को जिसने पूजा, उसका ही उद्धार हुआ।" ਉੱਧਾਰ ਦਾ ਮਤਲਬ ਹੁੰਦਾ ਕਲਿਆਣ ਹੋਣਾ, ਸੈਲਵੇਸ਼ਨ ਹੋਣੀ, ਮੁਕਤੀ ਹੋ ਜਾਣੀ ਕਿਸੇ ਦੀ, ਜਿਹਨੇ ਵੀ ਸ਼ਿਵ ਸ਼ੰਕਰ ਨੂੰ ਪੂਜਿਆ। ਇਹ ਉਸ ਗੀਤਕਾਰ ਨੇ ਆਪਣੇ ਗੀਤ ਦੇ ਵਿੱਚ ਇਹ ਲਿਰਿਕਸ ਯੂਜ਼ ਕੀਤੇ। ਤੇ ਮੈਂ ਜਦੋਂ ਇਹ ਭਜਨ ਸੁਣਦਾ ਸੀ ਸਵੇਰੇ, ਤੇ ਮਨ ਨੂੰ ਬੜਾ ਚੰਗਾ ਲੱਗਾ, ਮਨ ਨੂੰ ਬਹੁਤ ਸਕੂਨ ਮਿਲਿਆ। ਹੁਣ ਗੱਲ ਇੱਥੇ ਸਮਝਣ ਵਾਲੀ ਦੋਸਤੋ ਇਹ ਆ ਕਿ ਪੂਜਣਾ ਕੀ ਹੁੰਦਾ। ਹੁਣ ਸ਼ਿਵ ਸ਼ੰਕਰ ਦੀ ਫੋਟੋ ਮੇਰੇ ਮੂਹਰੇ ਲੱਗੀ ਹੋਵੇ, ਮੈਂ ਬਸ ਫੋਟੋ ਨੂੰ ਮੱਥਾ ਟੇਕੀ ਜਾਵਾਂ, ਫੋਟੋ ਨੂੰ ਧਿਆਈ ਜਾਵਾਂ, ਫੋਟੋ ਨੂੰ ਆਪਣੇ ਦਿਲ 'ਚ ਵਸਾਈ ਜਾਵਾਂ, ਐਦਾਂ ਮੇਰਾ ਉੱਧਾਰ ਨਹੀਂ ਹੋਣਾ, ਐਦਾਂ ਮੇਰਾ ਕਲਿਆਣ ਨਹੀਂ ਹੋਣਾ, ਐਦਾਂ ਮੇਰੀ ਮੁਕਤੀ, ਸੈਲਵੇਸ਼ਨ ਨਹੀਂ ਹੋਣਾ। ਮੈਨੂੰ ਖੁਸ਼ੀਆਂ ਨਹੀਂ ਮਿਲਣੀਆਂ ਜ਼ਿੰਦਗੀ ਦੇ ਵਿੱਚ, ਅਗਰ ਮੈਂ ਸਿਰਫ ਫੋਟੋ ਨੂੰ ਧਿਆਈ ਜਾਊਂਗਾ। ਉਸ ਗੀਤਕਾਰ ਨੇ ਨਾਲ ਇਹ ਕਿਹਾ ਕਿ "ਸ਼ਿਵ ਸ਼ੰਕਰ ਕੋ ਜਿਸਨੇ ਪੂਜਾ", ਪੂਜਾ ਦਾ ਮਤਲਬ ਹੁੰਦਾ ਉਹਦੀ ਗੱਲ ਮੰਨਣੀ, ਸ਼ਿਵ ਸ਼ੰਕਰ ਦੀ ਗੱਲ ਮੰਨਣੀ। ਅਸੀਂ ਫੋਟੋ ਨੂੰ ਆਪਣਾ ਆਧਾਰ ਬਣਾ ਲਿਆ ਜ਼ਿੰਦਗੀ ਦਾ ਕਿ ਇਸ ਫੋਟੋ ਨੂੰ ਗਲ 'ਚ ਪਾ ਲਾਂਗੇ, ਇਸ ਫੋਟੋ ਨੂੰ ਕੰਧ ਤੇ ਟੰਗ ਲਾਂਗੇ, ਇਸ ਫੋਟੋ ਨੂੰ ਕਿਤੇ ਸੋਹਣੇ ਜਿਹੇ ਮੰਦਿਰ ਦੇ ਵਿੱਚ ਰੱਖ ਲਾਂਗੇ, ਸ਼ਿਵ ਸ਼ੰਕਰ ਦੀ ਫੋਟੋ ਨੂੰ ਜਾਂ ਹੋਰ ਕਿਸੇ ਗੁਰੂ ਪੀਰ ਪੈਗੰਬਰ ਦੀ ਫੋਟੋ ਨੂੰ। ਪਰ ਉਸ ਗੀਤਕਾਰ ਨੇ ਨਾਲ ਇਹ ਕਿਹਾ ਕਿ ਜਿਸਨੇ ਪੂਜਾ, ਪੂਜਾ ਦਾ ਮਤਲਬ ਹੁੰਦਾ ਕਿ ਕਿਸੇ ਦੀ ਪੂਜਾ ਕਰਨੀ। ਪੂਜਾ, ਹੁਣ ਮੇਰਾ ਬਾਪ ਆ, ਮੈਂ ਆਪਣੇ ਬਾਪ ਦੀ ਪੂਜਾ ਕਰੀ ਜਾਵਾਂ, ਉਹਦੀ ਮਤਲਬ ਆਰਤੀ ਉਤਾਰੀ ਜਾਵਾਂ, ਉਹਨੂੰ ਮੱਥਾ ਟੇਕੀ ਜਾਵਾਂ, ਧੂਫ ਹੀ ਧਿਆਈ ਜਾਵਾਂ, ਤਾਂ ਮੇਰੇ ਬਾਪ ਤੋਂ ਮੈਨੂੰ ਖੁਸ਼ੀਆਂ ਨਹੀਂ ਮਿਲਣੀਆਂ। ਮੈਨੂੰ ਮੇਰੇ ਬਾਪ ਦੀ ਗੱਲ ਮੰਨਣੀ ਪੈਣੀ ਆ। ਏਦਾਂ ਸ਼ਿਵ ਸ਼ੰਕਰ ਦੀ ਸਾਨੂੰ ਗੱਲ ਮੰਨਣੀ ਪੈਣੀ ਆ। ਜੋ ਸ਼ਿਵ ਸ਼ੰਕਰ ਮਹਾਰਾਜ ਸਾਨੂੰ ਕਹਿ ਕੇ ਗਏ ਨੇ, ਉਹ ਸਾਨੂੰ ਕਰਨਾ ਪੈਣਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਉੱਧਾਰ ਹੋਣਾ ਬੁਰਾਈਆਂ ਦਾ, ਮੁਸੀਬਤਾਂ ਦਾ, ਪਰੇਸ਼ਾਨੀਆਂ ਦਾ, ਪ੍ਰੋਬਲਮਸ ਦਾ, ਜੋ ਅਸੀਂ ਸਫਰ ਕਰ ਰਹੇ ਹਾਂ ਇਸ ਵੇਲੇ, ਕਿਉਂਕਿ ਅਸੀਂ ਸਿਰਫ ਫੋਟੋ ਨੂੰ ਆਧਾਰ ਬਣਾ ਲਿਆ। ਅਸੀਂ ਮਹਾਰਾਜ ਦੀ ਗੱਲ ਮੰਨਣੀ ਸੀ, ਗੁਰੂ ਪੀਰ ਪੈਗੰਬਰਾਂ ਦੀ ਗੱਲ ਮੰਨਣੀ ਸੀ, ਪਰ ਆਪਾਂ ਸ਼ਿਵ ਸ਼ੰਕਰ ਦੀ ਗੱਲ ਮੰਨਣ ਦੀ ਬਜਾਏ ਅਸੀਂ ਸ਼ਿਵ ਸ਼ੰਕਰ ਦੀ ਫੋਟੋ ਨੂੰ ਮੱਥਾ ਟੇਕੀ ਜਾਂਦੇ ਹਾਂ, ਫੋਟੋ ਨੂੰ ਮੱਥਾ ਟੇਕੀ ਜਾਂਦੇ ਹਾਂ। ਸ਼ਿਵ ਸ਼ੰਕਰ ਦੀ ਗੱਲ ਨੂੰ ਮੰਨਣ ਦੀ ਕੋਸ਼ਿਸ਼ ਕਰੀਏ ਤਾਂ ਸਾਡਾ ਉੱਧਾਰ ਹੋਣਾ, ਉੱਦਾਂ ਉੱਧਾਰ ਨਹੀਂ ਹੋਣਾ। ਰੱਬ ਰਾਖਾ।